ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੰਗਤ ਜੀ, ਦੀਵਾਲੀ ਆ ਰਹੀ ਹੈ, ਤੁਹਾਨੂੰ ਸਭ ਨੂੰ ਪਤਾ ਹੈ ਤੇ ਦੀਵਾਲੀ ਤੇ ਮਾਂ ਲਕਸ਼ਮੀ ਜੀ ਦੀ ਪੂਜਾ ਕੀਤੀ ਜਾਂਦੀ ਹੈ, ਇਹ ਵੀ ਤੁਸੀਂ ਸਾਰੇ ਜਾਣਦੇ ਹੋ। ਦੀਵਾਲੀ ਵਾਲੇ ਦਿਨ ਰਾਤ ਨੂੰ ਮਾਂ ਲਕਸ਼ਮੀ ਸਾਡੇ ਘਰ ਦਾ ਗੇੜਾ ਮਾਰਨ ਜ਼ਰੂਰ ਆਉਂਦੀ ਹੈ, ਇਹ ਵੀ ਸਭ ਨੂੰ ਪਤਾ ਹੈ। ਪਰ ਜੋ ਮੈਂ ਤੁਹਾਨੂੰ ਅੱਜ ਦੱਸਣ ਜਾ ਰਹੀ ਹਾਂ, ਉਹ ਸ਼ਾਇਦ ਤੁਹਾਨੂੰ ਸੰਗਤ ਜੀ ਨਹੀਂ ਪਤਾ। ਦੀਵਾਲੀ ਤੇ ਕੁਬੇਰ ਪੋਟਲੀ ਬਣਾਉਣਾ। ਸੰਗਤ ਜੀ, ਕੁਬੇਰ ਪੋਟਲੀ ਜੋ ਕਿ ਹਰ ਸਾਲ ਤੁਹਾਨੂੰ ਦੀਵਾਲੀ ਤੇ ਬਣਾ ਲੈਣੀ ਚਾਹੀਦੀ ਹੈ, ਜਿਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਲੱਖਾਂ ਲੋਕਾਂ ਨੇ ਇਸ ਦਾ ਲਾਭ ਉਠਾਇਆ ਹੈ, ਫਾਇਦਾ ਉਠਾਇਆ ਹੈ। ਉਹਨਾਂ ਨੇ ਦੱਸਿਆ ਹੈ ਕਿ ਸਾਲ ਦੇ ਅੰਦਰ ਅੰਦਰ, ਕਿਉਂਕਿ ਜਿਹੜੀ ਕੁਬੇਰ ਪੋਟਲੀ ਅਸੀਂ ਬਣਾਉਂਦੇ ਹਾਂ, ਉਹ ਅਸੀਂ ਪੂਰਾ ਸਾਲ ਦੀਵਾਲੀ ਵਾਲੇ ਦਿਨ ਇਸ ਦੀ ਪੂਜਾ ਕਰਦੇ ਹਾਂ ਤੇ ਪੂਰਾ ਸਾਲ ਇਸ ਨੂੰ ਤਿਜੋਰੀ ਵਿੱਚ ਰੱਖਦੇ ਹਾਂ, ਜਿਸ ਦੇ ਨਾਲ ਸਾਡੇ ਘਰ ਕੁਬੇਰ ਦਾ ਖਜ਼ਾਨਾ, ਕਿਉਂਕਿ ਪੋਟਲੀ ਦਾ ਨਾਮ ਹੀ ਕੁਬੇਰ ਪੋਟਲੀ ਹੈ ਤੇ ਕੁਬੇਰ ਤੁਹਾਨੂੰ ਪਤਾ ਹੈ, ਕੁਬੇਰ ਜੋ ਸਾਡੇ ਵਾਸਤੇ ਪੈਸਾ ਲਿਆਉਂਦਾ ਹੈ, ਕੁਬੇਰ ਦਾ ਖਜ਼ਾਨਾ ਸਾਡੇ ਘਰ ਆਏਗਾ। ਇਸ ਕਰਕੇ ਅਸੀਂ ਪਹਿਲਾਂ ਤਿਆਰੀ ਸ਼ੁਰੂ ਕਰ ਦੇਣੀ ਹੈ, ਕਿਉਂਕਿ ਹੁੰਦਾ ਕੀ ਹੈ ਕਿ ਦੀਵਾਲੀ ਤੇ ਸਾਨੂੰ ਬਹੁਤ ਕੰਮ ਹੁੰਦੇ ਹਨ। ਇਸ ਕਰਕੇ ਕੁਬੇਰ ਪੋਟਲੀ ਤਿਆਰ ਕਰਨ ਵਾਸਤੇ ਤੁਹਾਨੂੰ ਸਮਾਂ ਹੋਏਗਾ, ਜਿਹੜਾ ਜਿਹੜਾ ਇਸ ਵਿੱਚ ਸਮਾਨ ਲੱਗਦਾ ਹੈ। ਇਸ ਕਰਕੇ ਤੁਹਾਨੂੰ ਪਹਿਲਾਂ ਹੀ ਪੋਟਲੀ ਬਣਾਉਣਾ ਸਿਖਾ ਰਹੀ ਹਾਂ। ਦੇਖੋ, ਕਈ ਲੋਕ ਇਸ ਪੋਟਲੀ ਨੂੰ ਵੇਚਦੇ ਵੀ ਹਨ, ਬਹੁਤ ਹੀ ਮਹਿੰਗੀ ਵੇਚਦੇ ਹਨ ਤੇ ਤੁਹਾਨੂੰ ਦੱਸ ਦਈਏ, ਕੋਈ ਜ਼ਰੂਰਤ ਨਹੀਂ ਹੈ ਤੁਹਾਨੂੰ ਇੰਨਾ ਪੈਸਾ ਖਰਚ ਕਰਨ ਵਾਸਤੇ। ਖੁਦ ਪੋਟਲੀ ਤੁਸੀਂ ਘਰ ਵਿੱਚ ਤਿਆਰ ਕਰ ਸਕਦੇ ਹੋ, ਇਸ ਨੂੰ ਅਭਿਮੰਤਰਿਤ ਵੀ ਕਰ ਸਕਦੇ ਹੋ, ਕਿਉਂਕਿ ਲੋਕ ਕੀ ਕਹਿੰਦੇ ਹਨ ਕਿ ਸਾਡੇ ਕੋਲੋਂ ਮਿਲ ਜਾਏਗੀ, ਤੁਸੀਂ ਸਾਨੂੰ ਸਾਡੇ ਤੋਂ ਮੰਗਵਾਓ ਕੁਬੇਰ ਪੋਟਲੀ, ਇਸ ਨੂੰ ਅਭਿਮੰਤਰਿਤ ਕਰਕੇ ਦੇਵਾਂਗੇ। ਕੋਈ ਜ਼ਰੂਰਤ ਨਹੀਂ ਹੈ, ਘਰ ਬਣਾਓ। ਅਭਿਮੰਤਰਿਤ ਕਿਸ ਤਰ੍ਹਾਂ ਕਰਨਾ ਹੈ ਮੈਂ ਤੁਹਾਨੂੰ ਦੱਸ ਦੇਵਾਂਗੀ, ਕਿਹੜਾ ਜਾਪ ਕਰਨਾ ਹੈ, ਕਿਹੜਾ ਮੰਤਰ ਕਰਨਾ ਹੈ, ਮੰਤਰ ਬੋਲਣਾ ਹੈ ਇਸ ਪੋਟਲੀ ਨੂੰ ਬਣਾਉਂਦੇ ਬਣਾਉਂਦੇ। ਬਸ ਵਧੀਆ ਜਿਹੜਾ ਪਹਿਲਾਂ ਹੀ ਦੀਵਾਲੀ ਆਉਣ ਤੋਂ ਪਹਿਲਾਂ ਪੋਟਲੀ ਤਿਆਰ ਪੋਟਲੀ ਤਿਆਰ ਕਰਕੇ ਰੱਖ ਲਓ। ਇਸ ਨੂੰ ਆਪਣੀ ਪਾਠ ਪੂਜਾ ਵਾਲੀ ਥਾਂ ਤੇ ਰੱਖ ਲਓ। ਜਿਸ ਦਿਨ ਤੁਸੀਂ ਦੀਵਾਲੀ ਤੇ ਪੂਜਾ ਕਰੋਗੇ, ਸਾਰੇ ਹੀ ਜੱਗ ਜ਼ਾਹਿਰ ਹੈ ਲਕਸ਼ਮੀ ਦੀ ਪੂਜਾ ਕਰਦੇ ਹਨ ਦੀਵਾਲੀ ਤੇ। ਤੇ ਉਸ ਤੋਂ ਜਦੋਂ ਤੁਸੀਂ ਦੀਵਾਲੀ ਤੇ ਪੂਜਾ ਕਰੋਗੇ, ਬਾਕੀ ਸਮਾਨ ਸਾਰਾ ਕੁਝ ਲੋਕ ਰੱਖਦੇ ਹਨ, ਮਠਿਆਈਆਂ, ਡਰਾਈ ਫਰੂਟਸ ਵਗੈਰਾ, ਪੈਸੇ ਸਭ ਰੱਖਦੇ ਹਨ। ਤਾਂ ਤੁਸੀਂ ਇਹ ਕੁਬੇਰ ਪੋਟਲੀ ਦਾ ਮੂੰਹ ਇਸ ਤਰ੍ਹਾਂ ਖੋਲ੍ਹ ਕੇ, ਜੋ ਕਿ ਤੁਸੀਂ ਪਹਿਲਾਂ ਤਿਆਰ ਕਰਕੇ ਰੱਖੀ ਹੋਏਗੀ, ਉਸ ਦਾ ਮੂੰਹ ਇਸ ਤਰ੍ਹਾਂ ਖੋਲ੍ਹ ਕੇ ਰੱਖ ਦੇਣਾ ਹੈ ਪਾਠ ਪੂਜਾ ਵਾਲੀ ਥਾਂ ਤੇ, ਤੇ ਉਹਦੀ ਵੀ ਪੂਜਾ ਹੋ ਜਾਏਗੀ। ਉਸ ਤੋਂ ਬਾਅਦ ਤੁਸੀਂ ਇਸ ਕੁਬੇਰ ਪੋਟਲੀ ਨੂੰ ਆਪਣੀ ਤਿਜੋਰੀ ਵਿੱਚ ਰੱਖ ਦੇਣਾ ਹੈ ਪੂਰੇ ਇੱਕ ਸਾਲ ਵਾਸਤੇ।
ਹੁਣ ਕੁਬੇਰ ਪੋਟਲੀ 'ਚ ਕੀ ਕੀ ਸਮਾਨ ਚਾਹੀਦਾ ਹੈ ਤੇ ਕਿਸ ਤਰ੍ਹਾਂ ਤਿਆਰ ਕਰਨੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਕੁਬੇਰ ਪੋਟਲੀ ਸਭ ਤੋਂ ਪਹਿਲਾਂ ਤੁਹਾਨੂੰ ਇਸ ਲਈ ਚਾਹੀਦੀ ਹੋਏਗੀ ਕਿ ਦੇਖੋ, ਲਾਲ ਰੰਗ ਦੀ ਪੋਟਲੀ ਬਣਾਉਣਾ, ਵੈਲਵੇਟ ਕਲਰ ਦਾ, ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਦਈਏ ਕਿ ਇਸ ਦੇ ਉੱਪਰ ਡਿਜ਼ਾਈਨ ਜਿਹੜਾ ਬਣਿਆ ਹੋਵੇ, ਪਿਆਰੀ ਜਿਹੀ ਪੋਟਲੀ ਤੁਸੀਂ ਬਣਾਉਣੀ ਹੈ। ਤੁਸੀਂ ਤੁਸੀਂ ਬਾਜ਼ਾਰ ਤੋਂ ਵੀ ਖਰੀਦ ਕੇ ਲੈ ਕੇ ਆ ਸਕਦੇ ਹੋ, ਜੇ ਘਰ ਵਿੱਚ ਨਹੀਂ ਬਣਾ ਸਕਦੇ ਤਾਂ। ਪੋਟਲੀ ਲਾਲ ਕਲਰ ਦੀ ਹੋਵੇ, ਵੈਲਵਟ ਦੀ ਹੋਵੇ ਤੇ ਉਸ ਦੇ ਉੱਪਰ ਥੋੜ੍ਹੀ ਜਿਹੀ ਕਢਾਈ ਹੋਈ ਹੋਵੇ, ਲੈਸ ਵਗੈਰਾ ਵਧੀਆ ਜਿਹੀ ਬਣੀ ਹੋਵੇ। ਪਹਿਲਾਂ ਤਾਂ ਪੋਟਲੀ ਹੋ ਗਈ ਤਿਆਰ। ਉਸ ਤੋਂ ਬਾਅਦ ਇੱਕ ਪੋਟਲੀ ਲੈਣੀ ਹੈ, ਕੋਈ ਵੀ ਪਲੇਟ ਲੈ ਲਓ। ਉਸ ਤੋਂ ਬਾਅਦ ਇੱਕ ਪਲੇਟ ਲੈਣੀ ਹੈ, ਕੋਈ ਵੀ ਪਲੇਟ ਲੈ ਲਓ, ਉਸ ਦੇ ਵਿੱਚ ਅਸੀਂ ਕੰਮ ਕਰਨਾ। ਇੱਕ ਪਲੇਟ ਲੈ ਲਓ, ਉਸ ਦੇ ਉੱਪਰ ਵਿਛਾ ਦਿਓ ਲਾਲ ਕੱਪੜਾ। ਲਾਲ ਕੱਪੜਾ ਜਿਹੜਾ ਲੈਣਾ ਹੈ ਉਹ ਬਿਲਕੁਲ ਕੋਰਾ ਹੋਣਾ ਚਾਹੀਦਾ ਹੈ। ਜੇਕਰ ਤੁਹਾਡਾ ਕੋਈ ਘਰ ਵਿੱਚ ਨਵਾਂ ਕੱਪੜਾ ਪਿਆ ਹੈ, ਉਸ ਨੂੰ ਵੀ ਅਸੀਂ ਯੂਜ਼ ਕਰ ਸਕਦੇ ਹਾਂ। ਗਲਤੀ ਨਹੀਂ ਕਰਨੀ, ਧਿਆਨ ਨਾਲ ਸੁਣਨਾ। ਕੁਬੇਰ ਪੋਟਲੀ ਬਣਾਉਣ ਵਿੱਚ, ਕਿਉਂਕਿ ਆਉਣ ਵਾਲਾ ਤੁਹਾਡੇ ਘਰ ਵਿੱਚ ਕੁਬੇਰ ਦਾ ਖਜ਼ਾਨਾ, ਪੈਸੇ ਦਾ ਖਜ਼ਾਨਾ, ਜਿੰਨੇ ਵੀ ਮਰਜ਼ੀ ਤੁਹਾਡੇ ਮਾੜੇ ਹਾਲਾਤ ਹੋਣ ਸਭ ਸੁਧਰ ਜਾਣਗੇ। ਕੁਬੇਰ ਪੋਟਲੀ ਬਣਾ ਕੇ ਲਾਲ ਕੱਪੜਾ ਕੋਰਾ ਬਾਜ਼ਾਰ ਤੋਂ ਜਾ ਕੇ, ਜਿਹੜੀਆਂ ਪੂਜਾ ਵਾਲੀਆਂ ਹੁੰਦੀਆਂ ਹਨ ਦੁਕਾਨਾਂ, ਉਹ ਵੀ ਉੱਥੇ ਮਿਲ ਜਾਂਦਾ ਹੈ, ਉਹ ਵੀ ਉੱਥੋਂ ਮਿਲ ਜਾਂਦਾ ਹੈ, ਜਾਂ ਫਿਰ ਤੁਸੀਂ ਨਵਾਂ ਲਾਲ ਕੱਪੜਾ ਵੀ ਖਰੀਦ ਕੇ ਲਿਆ ਸਕਦੇ ਹੋ। ਉਹ ਕੱਪੜਾ ਤੁਸੀਂ ਵਿਛਾ ਦੇਣਾ ਹੈ ਪਲੇਟ ਦੇ ਉੱਪਰ। ਹੁਣ ਸਭ ਤੋਂ ਪਹਿਲਾਂ ਤੁਸੀਂ ਪਲੇਟ ਵਿੱਚ ਰੱਖਣਾ ਹੈ ਲਾਲ ਕੱਪੜਾ, ਉੱਪਰ ਕੁਬੇਰ ਜੰਤਰ। ਬਾਜ਼ਾਰ ਤੋਂ ਤੁਹਾਨੂੰ ਬੜੀ ਆਸਾਨੀ ਨਾਲ ਕੁਬੇਰ ਜੰਤਰ ਮਿਲ ਜਾਂਦਾ ਹੈ। ਜੇਕਰ ਨਹੀਂ ਵੀ ਮਿਲਦਾ ਤਾਂ ਤੁਸੀਂ ਘਰ ਬਣਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਕੁਬੇਰ ਜੰਤਰ ਬਣਾ ਸਕਦੇ ਹੋ। ਕਾਗਜ਼ 'ਤੇ ਕੁਬੇਰ ਜੰਤਰ ਨੂੰ ਸਥਾਪਿਤ ਕਰਦੇ ਹੋਏ, ਆਪਣੀ ਪਲੇਟ 'ਚ ਰੱਖਦੇ ਹੋਏ ਤੁਸੀਂ ਕੁਬੇਰ ਮੰਤਰ ਬੁਲਾਉਣ ਤੁਸੀਂ ਕੁਬੇਰ ਮੰਤਰ ਬੋਲਣਾ ਹੈ। ਉਹ ਮੰਤਰ ਹੈ ਧੰਨ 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 ਧੰਨ। ਬੋਲਦੇ ਬੋਲਦੇ ਤੁਸੀਂ ਉਹ ਕੁਬੇਰ ਮੰਤਰ ਜਿਹੜਾ ਕੁਬੇਰ ਜੰਤਰ ਹੈ ਉਹ ਰੱਖ ਦੇਣਾ ਹੈ। ਹੁਣ ਵਾਰੀ ਆਉਂਦੀ ਹੈ ਚੀਜ਼ਾਂ ਰੱਖਣ ਦੀ। ਸਭ ਤੋਂ ਪਹਿਲਾਂ ਅਸੀਂ ਰੱਖਾਂਗੇ ਦੋ ਹਲਦੀ ਦੀਆਂ ਗੰਢਾਂ। ਲਕਸ਼ਮੀ ਲਕਸ਼ਮੀ ਮਾਂ ਨੂੰ, ਕੁਬੇਰ ਜੀ ਨੂੰ ਹਲਦੀ ਦੀਆਂ ਗੰਢਾਂ ਬਹੁਤ ਪਸੰਦ ਹਨ। ਪਹਿਲਾਂ ਅਸੀਂ ਦੋ ਹਲਦੀ ਦੀਆਂ ਗੰਢਾਂ ਇਸ ਉੱਪਰ ਰੱਖ ਦੇਵਾਂਗੇ। ਉਸ ਤੋਂ ਬਾਅਦ ਅਸੀਂ ਵਿੱਚ ਰੱਖਾਂਗੇ ਕਾਲੀ ਹਲਦੀ। ਦੇਖੋ, ਕਾਲੀ ਹਲਦੀ ਜਿਹੜੀ ਹੁੰਦੀ ਹੈ ਉਹ ਉਪਾਅ ਤੰਤਰ ਮੰਤਰ ਵਿੱਚ ਬੜੀ ਇਸਤੇਮਾਲ ਕੀਤੀ ਜਾਂਦੀ ਹੈ, ਪਾਠ ਪੂਜਾ ਵਿੱਚ ਬੜੀ ਇਸਤੇਮਾਲ ਕੀਤੀ ਜਾਂਦੀ ਹੈ, ਕਿਉਂਕਿ ਬੜੀ ਚਮਤਕਾਰੀ ਹੁੰਦੀ ਹੈ, ਸ਼ਕਤੀਸ਼ਾਲੀ ਹੁੰਦੀ ਹੈ, ਜੋ ਕਿ ਪੈਸੇ ਨੂੰ ਆਪਣੇ ਵੱਲ ਖਿੱਚਦੀ ਹੈ।
ਤਾਂ ਥੋੜ੍ਹੀ ਜਿਹੀ ਆਪਾਂ ਵਿੱਚ ਕਾਲੀ ਹਲਦੀ ਵੀ ਰੱਖਾਂਗੇ, ਅੰਦਰ ਰੱਖਾਂਗੇ ਥੋੜ੍ਹੀਆਂ ਕੌਡੀਆਂ। ਮਾਂ ਲਕਸ਼ਮੀ ਨੂੰ ਬਹੁਤ ਹੀ ਪਸੰਦ ਹਨ, ਬਹੁਤ ਕੌਡੀਆਂ ਮਾਂ ਲਕਸ਼ਮੀ ਪਸੰਦ ਕਰਦੀ ਹੈ। ਤਾਂ ਥੋੜ੍ਹੀਆਂ ਜਿਹੀਆਂ ਕੌਡੀਆਂ ਰੱਖਾਂਗੇ। ਕੌਡੀਆਂ ਰੱਖਦੇ ਮਾਤਾ ਲਕਸ਼ਮੀ ਦਾ ਮੰਤਰ ਪੜ੍ਹਾਂਗੇ, ਸ਼੍ਰੀਮ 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 ਕਰਦੇ ਹੋਏ ਕੌਡੀਆਂ ਵੀ ਥੋੜ੍ਹੀਆਂ ਜਿਹੀਆਂ ਪਲੇਟ ਵਿੱਚ ਰੱਖ ਦੇਵਾਂਗੇ। ਕੌਡੀਆਂ ਤੋਂ ਬਾਅਦ ਅਸੀਂ ਰੱਖਾਂਗੇ ਇਸ ਗੋਮਤੀ ਚੱਕਰ, ਜੋ ਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ ਗੋਮਤੀ ਚੱਕਰ ਤੁਹਾਨੂੰ ਜਿਹੜੀਆਂ ਪਾਠ ਪੂਜਾ ਵਾਲੀ ਜਗ੍ਹਾ ਹੁੰਦੀਆਂ ਹਨ ਉੱਥੇ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੇ। ਇਸ ਕਰਕੇ ਤੁਹਾਨੂੰ ਪੋਟਲੀ ਪਹਿਲਾਂ ਹੀ ਬਣਾਉਣ ਵਾਸਤੇ ਸਿਖਾ ਰਹੀ ਹਾਂ ਤਾਂ ਕਿ ਸਮਾਨ ਜਿਹੜਾ ਤੁਸੀਂ ਇਕੱਠਾ ਕਰਨਾ ਹੈ ਤੁਸੀਂ ਇਕੱਠਾ ਕਰ ਸਕਦੇ ਹੋ। ਇੱਕ ਦੋ ਦਿਨ ਤੁਹਾਨੂੰ ਬਹੁਤ ਹੀ ਦਿਨ ਨੇ ਦੀਵਾਲੀ ਦੇ ਵਿੱਚ ਹਾਲੇ ਸਮਾਨ ਇਕੱਠਾ ਕਰਕੇ ਲੈ ਕੇ ਆ ਸਕਦੇ ਹੋ। ਇਹ ਵੀ ਧਿਆਨ ਰੱਖਣਾ, ਇੱਕ ਦੋ ਇੱਕ ਦੋ ਚੀਜ਼ਾਂ ਇਸ ਵਿੱਚ ਮਿਸ ਵੀ ਹੋ ਜਾਣ ਤਾਂ ਕੋਈ ਵਹਿਮ ਕਰਨ ਦੀ ਜ਼ਰੂਰਤ ਨਹੀਂ। ਪਰਮਾਤਮਾ ਸਭ ਜਾਣਦੇ ਹਨ, ਉਹਨਾਂ ਨੂੰ ਸਭ ਪਤਾ ਹੈ। ਦੋ ਚੀਜ਼ਾਂ ਨਹੀਂ ਮਿਲੀਆਂ ਤਾਂ ਕੋਈ ਗੱਲ ਨਹੀਂ, ਫਿਰ ਵੀ ਤੁਹਾਡੇ ਘਰ ਪੈਸਾ ਆਏਗਾ। ਗੋਮਤੀ ਚੱਕਰ ਵੀ ਥੋੜ੍ਹੇ ਥੋੜ੍ਹੇ ਰੱਖਣ ਦਾ ਮਤਲਬ ਤਿੰਨ ਚਾਰ ਰੱਖ ਦਿੱਤੇ, ਚਾਰ ਪੰਜ ਰੱਖ ਦਿੱਤੇ, ਇਸ ਤਰ੍ਹਾਂ ਇਸ 'ਚ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਰੱਖੀਆਂ ਜਾਣੀਆਂ। ਹੁਣ ਅਸੀਂ ਇਸ ਵਿੱਚ ਰੱਖਾਂਗੇ ਸਿੱਕਾ। ਸਿੱਕਾ ਜੋ ਹੁੰਦੇ ਹਨ ਉਹ ਮਨੀ ਨੂੰ ਅਟਰੈਕਟ ਕਰਦੇ ਹਨ, ਪੈਸੇ ਦਾ ਪ੍ਰਤੀਨਿਧਿਤਵ ਕਰਦੇ ਹਨ, ਇਸ ਕਰਕੇ ਅਸੀਂ ਸਿੱਕਾ ਰੱਖਾਂਗੇ। ਜਿਨ੍ਹਾਂ ਕੋਲ ਚਾਂਦੀ ਦਾ ਸਿੱਕਾ ਹੈਗਾ ਹੈ ਤਾਂ ਚਾਂਦੀ ਦਾ ਸਿੱਕਾ ਰੱਖ ਸਕਦੇ ਹਨ, ਨਹੀਂ ਤਾਂ ਕੋਈ ਦਿੱਕਤ ਨਹੀਂ। ਆਮ ਜਿਹੜੇ ਸਿੱਕੇ ਹੁੰਦੇ ਹਨ ਇੱਕ ਦੋ ਸਿੱਕੇ, ਉਹ ਤੁਸੀਂ ਵੀ ਰੱਖ ਸਕਦੇ ਹੋ। ਅਸੀਂ ਅੰਦਰ ਰੱਖਾਂਗੇ ਲਘੂ ਨਾਰੀਅਲ। ਲਘੂ ਮਤਲਬ ਛੋਟਾ ਜਿਹੜਾ ਬੌਂਸੀ ਰੂਪ ਹੁੰਦਾ ਹੈ ਉਹ ਲਘੂ ਨਾਰੀਅਲ, ਕਿਉਂਕਿ ਵੱਡਾ ਨਾਰੀਅਲ ਰੱਖਣਾ ਪੋਸੀਬਲ ਨਹੀਂ ਹੋਏਗਾ ਤਿਜੋਰੀ ਵਿੱਚ ਪੂਰਾ ਸਾਲ, ਇਸ ਲਈ ਛੋਟੇ ਨਾਰੀਅਲ ਪਾ ਦਿੱਤੇ ਜਾਂਦੇ ਹਨ ਕੁਬੇਰ ਪੋਟਲੀ ਵਿੱਚ। ਪਰ ਜੇਕਰ ਤੁਹਾਨੂੰ ਨਹੀਂ ਮਿਲਦੇ ਹਨ ਛੋਟੇ ਨਾਰੀਅਲ, ਤੁਹਾਨੂੰ ਪੋਸੀਬਲ ਤੁਹਾਨੂੰ ਪੋਸੀਬਲ ਹੈ ਤਾਂ ਤੁਸੀਂ ਇੱਕ ਵੱਡਾ ਨਾਰੀਅਲ ਵੀ ਇਸ ਵਿੱਚ ਰੱਖ ਸਕਦੇ ਹੋ। ਹੁਣ ਇਸ ਤੋਂ ਬਾਅਦ ਰੱਖਣਾ ਹੈ ਇਸ ਪੋਟਲੀ ਦੇ ਅੰਦਰ ਕਮਲ ਗੱਟੇ ਦੇ ਬੀਜ। ਕਮਲ ਗੱਟੇ ਦੇ ਬੀਜ ਮਾਤਾ ਲਕਸ਼ਮੀ ਨੂੰ, ਕਬੀਰ ਜੀ ਨੂੰ ਕੁਬੇਰ ਜੀ ਨੂੰ ਬਹੁਤ ਜ਼ਿਆਦਾ ਪਸੰਦ ਹਨ। ਅਸੀਂ ਇਸ ਅੰਦਰ ਰੱਖਾਂਗੇ ਥੋੜ੍ਹੀ ਜਿਹੀ ਸ਼ਤਾਵਰੀ। ਕੋਈ ਵੀ ਇਸ ਨੂੰ ਸ਼ਤਾਵਰੀ ਬੋਲਦਾ ਹੈ, ਕੋਈ ਸ਼ਤਾਵਰੀ ਬੋਲਦਾ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੋਵੇਗਾ, ਇੰਟਰਨੈਟ ਤੋਂ ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਮਨੀ ਨੂੰ ਅਟਰੈਕਟ ਕਰਦੀ ਹੈ, ਪੈਸੇ ਨੂੰ ਆਪਣੇ ਵੱਲ ਖਿੱਚਦੀ ਹੈ। ਥੋੜ੍ਹੀ ਜਿਹੀ ਪਾਠ ਪੂਜਾ ਵਿੱਚ ਵੀ ਬੜੀ ਇਸਤੇਮਾਲ ਕੀਤੀ ਜਾਂਦੀ ਹੈ ਥੋੜ੍ਹੀ ਜਿਹੀ ਸ਼ਤਾਵਰੀ। ਇਸ ਦੇ ਅੰਦਰ ਆਪਾਂ ਕੁਬੇਰ ਪੋਟਲੀ ਵਿੱਚ ਰੱਖ ਲੈਣੀ ਹੈ। ਫਿਰ ਉਸ ਤੋਂ ਬਾਅਦ ਥੋੜ੍ਹੀ ਜਿਹੀ ਰੱਖ ਦੇਣੀ ਹੈ ਆਪਾਂ ਚੰਦਨ ਦੀ ਲੱਕੜੀ। ਛੋਟੇ ਛੋਟੀਆਂ ਚੰਦਨ ਦੀਆਂ ਲੱਕੜੀਆਂ ਹੁੰਦੀਆਂ ਹਨ, ਉਹ ਥੋੜ੍ਹੀਆਂ ਉਸ ਵਿੱਚ ਰੱਖ ਦੇਣੀਆਂ ਹਨ। ਇਸ ਤੋਂ ਬਾਅਦ ਇਸ ਅੰਦਰ ਰੱਖਣੇ ਹਨ ਅਸੀਂ ਲਾਲ ਗੁੱਜਾ। ਦੇਖੋ, ਬਹੁਤ ਛੋਟੇ ਹੁੰਦੇ ਹਨ, ਲਾਲ ਗੁੱਜਾ ਰੱਖ ਦੇਣੇ ਹਨ। ਪਾਠ ਪੂਜਾ 'ਚ ਵੀ ਰੱਖੇ ਜਾਂਦੇ ਹਨ, ਮਨੀ ਅਟਰੈਕਟ ਕਰਦੇ ਹਨ, ਮਾਂ ਲਕਸ਼ਮੀ ਨੂੰ ਬਹੁਤ ਜ਼ਿਆਦਾ ਪਸੰਦ ਹਨ। ਥੋੜ੍ਹੇ ਅਸੀਂ ਲਾਲ ਗੁੱਜਾ ਵੀ ਰੱਖਣੇ ਹਨ। ਉਸ ਤੋਂ ਬਾਅਦ ਆਪਾਂ ਪੋਟਲੀ ਵਿੱਚ ਰੱਖਣੀ ਹੈ ਦੋ ਕਪੂਰ। ਦੋ ਕਪੂਰ ਦੇ ਟੁਕੜੇ ਰੱਖ ਲਓ, ਜੇ ਵੱਡਾ ਇਸ ਤਰ੍ਹਾਂ ਦਾ ਕਪੂਰ ਮਿਲਦਾ ਹੈ ਇਹ ਰੱਖ ਲਓ। ਤੁਹਾਡੀ ਪੋਟਲੀ ਨੂੰ ਸਾਰੀਆਂ ਬੁਰੀਆਂ ਨਜ਼ਰ ਤੋਂ ਬਚਾਏਗਾ, ਇਸ ਕਰਕੇ ਵਿੱਚ ਰੱਖ ਦੇਣਾ ਹੈ ਆਪਾਂ ਕਪੂਰ। ਉਸ ਤੋਂ ਬਾਅਦ ਥੋੜ੍ਹੀ ਆਪਾਂ ਅੰਦਰ ਪਾਵਾਂਗੇ ਛੋਟੀਆਂ ਹਰੀਆਂ ਇਲਾਚੀਆਂ। ਤੁਹਾਨੂੰ ਕਿੰਨੀ ਵੀਡੀਓ ਬਣਾ ਕੇ ਦਿੱਤੀਆਂ ਹਨ, ਹਰੀਆਂ ਇਲਾਚੀਆਂ ਨਾਲ ਸਾਡੇ ਦੁੱਖ ਦਰਦ ਦੂਰ ਹੋ ਜਾਂਦੇ ਹਨ, ਪੈਸਾ ਆਉਂਦਾ ਹੈ। ਕਿੰਨੇ ਸਾਰੇ ਉਪਾਅ ਹਰੀ ਇਲਾਚੀ ਨਾਲ ਹਨ। ਥੋੜ੍ਹੀ ਅੰਦਰ ਹਰੀ ਇਲਾਚੀ ਵੀ ਪਾਉਣੀ। ਉਸ ਤੋਂ ਬਾਅਦ ਅੰਦਰ ਦੋ ਲੌਂਗ ਰੱਖਣੇ ਹਨ। ਇਸ ਤੋਂ ਬਾਅਦ ਰੱਖਾਂਗੇ ਨਾਗ ਕੇਸਰ। ਦੇਖੋ, ਨਾਗ ਕੇਸਰ ਇੱਕ ਤਰ੍ਹਾਂ ਦਾ ਪੌਦਾ ਹੁੰਦਾ ਹੈ, ਪਲਾਂਟ ਹੁੰਦਾ ਹੈ, ਜੋ ਕਿ ਬੜਾ ਹੀ ਤੁਹਾਨੂੰ ਜਿਸ ਤਰ੍ਹਾਂ ਕਿ ਦੱਸਿਆ ਹੈ ਉਸ ਨੂੰ ਪਾਠ ਪੂਜਾ ਵਿੱਚ ਵੀ ਰੱਖਿਆ ਜਾਂਦਾ ਹੈ, ਮਨੀ ਨੂੰ ਅਟਰੈਕਟ ਕਰਨ ਵਾਲਾ ਹੈ। ਅਸੀਂ ਸਾਰੀਆਂ ਐਸੀਆਂ ਚੀਜ਼ਾਂ ਰੱਖ ਰਹੇ ਹਾਂ ਕੁਬੇਰ ਪੋਟਲੀ ਵਿੱਚ, ਜੋ ਕਿ ਤੁਹਾਨੂੰ ਖਿੱਚਣ ਮਾਂ ਲਕਸ਼ਮੀ ਨੂੰ, ਕੁਬੇਰ ਜੀ ਨੂੰ ਪਸੰਦ ਹਨ ਜਿਹੜੀਆਂ ਚੀਜ਼ਾਂ। ਬਸ ਫਿਰ ਦੇਖਣਾ ਕਿ ਚਮਤਕਾਰ ਹੋਵੇਗਾ। ਤੇ ਸਾਰੀਆਂ ਚੀਜ਼ਾਂ ਦੇਖ ਕੇ ਘਬਰਾ ਨਾ ਜਾਣਾ, ਬਹੁਤ ਸਾਰੀਆਂ ਚੀਜ਼ਾਂ ਨੇ। ਦੇਖੋ, ਕੁਝ ਪਾਉਣ ਵਾਸਤੇ ਸਾਨੂੰ ਕੁਝ ਨਾ ਕੁਝ ਮਿਹਨਤ ਤਾਂ ਕਰਨੀ ਪੈਣੀ ਹੈ। ਕੁਬੇਰ ਪੋਟਲੀ ਤਾਂ ਤੁਹਾਨੂੰ ਕਿੰਨੇ ਹਜ਼ਾਰਾਂ ਰੁਪਏ ਲੋਕੀ ਖਰਚ ਕਰਕੇ ਖਰੀਦਦੇ ਹਨ। ਇਸ ਤਰ੍ਹਾਂ ਬਣਾ ਕੇ ਇਹ ਪੋਟਲੀ ਦੀਵਾਲੀ ਤੋਂ ਪਹਿਲਾਂ ਰੱਖ ਲਵੋ। ਬਾਕੀ ਇਸ ਦੇ ਵਿੱਚ ਦੇਖੋ ਥੋੜ੍ਹੇ ਚਾਵਲ ਵੀ ਰੱਖ ਸਕਦੇ ਹੋ, ਥੋੜ੍ਹਾ ਜਿਹਾ ਸੁੱਕਾ ਧਨੀਆ ਵੀ ਰੱਖ ਸਕਦੇ ਹੋ, ਪਰ ਚਾਵਲ ਆਪਾਂ ਮਤਲਬ ਜ਼ਿਆਦਾ ਜ਼ਿਆਦਾ ਵੀ ਰੱਖ ਸਕਦੇ ਹਾਂ, ਧਨੀਆ ਵੀ ਰੱਖ ਸਕਦੇ ਹਾਂ। ਆਪਣੀ ਤਿਜੋਰੀ ਵਿੱਚ ਰੱਖਣਾ ਹੁੰਦਾ ਹੈ ਤਾਂ ਉਸ ਨੂੰ ਥੋੜ੍ਹੇ ਜਿਹੇ ਕੀੜੇ ਲੱਗ ਜਾਂਦੇ ਹਨ। ਇਸ ਕਰਕੇ ਤੁਸੀਂ ਕੀ ਕਰਨਾ, ਦੋ ਦਾਣੇ, ਠੀਕ ਹੈ, ਦੋ ਦਾਣੇ ਚਾਵਲ ਦੇ, ਤਿੰਨ ਚਾਰ ਦਾਣੇ ਤੁਸੀਂ ਸੁੱਕੇ ਧਨੀਏ ਦੇ ਵੀ ਇਸ ਦੇ ਅੰਦਰ ਰੱਖ ਸਕਦੇ ਹੋ। ਬਸ ਇੰਨਾ ਸਮਾਨ ਤੁਸੀਂ ਆਪਣੀ ਕੁਬੇਰ ਪੋਟਲੀ ਵਿੱਚ ਰੱਖ ਲੈਣਾ ਹੈ। ਤਾਂ ਦੇਖ ਲਓ, ਤੁਹਾਨੂੰ ਜਿਸ ਤਰ੍ਹਾਂ ਦੱਸਿਆ ਹੈ ਬਣਾ ਕੇ ਤਿਆਰ ਕਰਕੇ ਰੱਖ ਲਓ। ਦੀਵਾਲੀ ਵਾਲੇ ਦਿਨ ਇਸ ਨੂੰ ਖੋਲ੍ਹ ਕੇ, ਇਸ ਦਾ ਮੂੰਹ ਖੋਲ੍ਹ ਕੇ ਜਦੋਂ ਲਕਸ਼ਮੀ ਪੂਜਾ ਕਰੋਗੇ ਤਾਂ ਇਸ ਦੀ ਵੀ ਪੂਜਾ ਨਾਲ ਹੋ ਜਾਣੀ ਚਾਹੀਦੀ ਹੈ। ਉਸ ਤੋਂ ਬਾਅਦ ਰਾਤ ਨੂੰ ਉੱਥੇ ਹੀ ਪਈ ਰਹਿਣ ਦੇਣਾ, ਕਿਉਂਕਿ ਆਪਾਂ ਜਿਹੜਾ ਲਕਸ਼ਮੀ ਪੂਜਾ ਦਾ ਸਮਾਨ ਰੱਖਦੇ ਹਾਂ ਰਾਤ ਨੂੰ, ਉਹਨੂੰ ਤਾਂ ਮਾਂ ਲਕਸ਼ਮੀ ਜਿਹੜੀ ਰਾਤ ਨੂੰ ਸਾਡੇ ਘਰ ਗੇੜਾ ਮਾਰਦੀ ਹੈ, ਸਾਰੀਆਂ ਚੀਜ਼ਾਂ ਨੂੰ ਆਸ਼ੀਰਵਾਦ ਹੱਥ ਰੱਖ ਕੇ ਦੇ ਜਾਂਦੀ ਹੈ। ਤੇ ਸਵੇਰੇ ਉੱਠ ਕੇ ਇਸ ਪੋਟਲੀ ਨੂੰ ਬੰਦ ਕਰਕੇ ਆਪਣੀ ਤਿਜੋਰੀ ਵਿੱਚ ਰੱਖ ਲੈਣਾ ਹੈ ਤੇ ਪੂਰਾ ਸਾਲ ਮਾਂ ਲਕਸ਼ਮੀ ਤੁਹਾਡੇ ਘਰ ਵਿੱਚ ਵਾਸ ਕਰੇਗੀ, ਉਸ ਦਾ ਨਿਵਾਸ ਰਹੇਗਾ ਤੇ ਘਰ 'ਚ ਪੈਸਾ ਹੀ ਪੈਸਾ ਆਏਗਾ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ।